ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। I hope ਕਿ ਆਪ ਸਭ ਠੀਕ ਹੋਵੋਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਂਡ ਮੈਂ ਇੰਸਟਾਗ੍ਰਾਮ ਤੇ ਵੀ ਇਹੀ ਵੀਡੀਓਜ਼ ਬਣਾ ਰਿਹਾ, ਸੁਖਮਨੀ ਸਾਹਿਬ ਅਤੇ ਜਪਜੀ ਸਾਹਿਬ ਦੀ ਵਿਆਖਿਆ ਪਹਿਲਾਂ ਹੋ ਚੁੱਕੀ ਹੈ। ਜੇ ਤੁਸੀਂ ਮੈਨੂੰ ਉੱਥੇ ਫੋਲੋ ਨਹੀਂ ਕੀਤਾ ਤਾਂ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ, ਮੈਨੂੰ ਉੱਥੇ ਵੀ ਤੁਸੀਂ ਸ਼ਾਰਟ ਰੀਲਸ ਦੇ ਵਿੱਚ ਸੁਣ ਸਕਦੇ ਹੋ। ਸੋ ਅੱਜ ਦੀ ਵਿਆਖਿਆ ਸ਼ੁਰੂ ਕਰਦੇ ਹਾਂ ਜੀ। ਸ਼ਲੋਕ। ਦੇਣਹਾਰ ਪ੍ਰਭ ਛੋੜ ਕੇ ਲਾਗੇ ਆਣ ਸੁਆਏ, ਨਾਨਕ ਕਹੂ ਨਾ ਸੀਝਈ ਬਿਨ ਨਾਵੈ ਪਤ ਜਾਏ। ਗੁਰੂ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਜਿਸ ਅਕਾਲ ਪੁਰਖ ਪਰਮਾਤਮਾ ਨੇ ਮਨੁੱਖ ਨੂੰ ਸਭ ਕੁਝ ਦਿੱਤਾ ਹੈ, ਉਸ ਨੂੰ ਛੱਡ ਕੇ ਮਨੁੱਖ ਇੱਧਰ ਉੱਧਰ ਤੁਰਿਆ ਫਿਰਦਾ ਹੈ, ਪਰ ਉਹਦੇ ਬਿਨਾਂ, ਪਰਮਾਤਮਾ ਦੀ ਬਖਸ਼ਿਸ਼ ਤੋਂ ਬਿਨਾਂ ਮਨੁੱਖ ਕੁਝ ਵੀ ਪ੍ਰਾਪਤ ਨਹੀਂ ਕਰਦਾ ਤੇ ਨਾ ਹੀ ਮਨੁੱਖ ਦੀ ਕੋਈ ਇੱਜ਼ਤ ਪੱਤ ਰਹਿ ਜਾਂਦੀ ਹੈ। ਹੁਣ ਰੱਬ ਨੂੰ ਅਲੱਗ-ਅਲੱਗ ਰੂਪ ਦੇ ਵਿੱਚ ਪੂਜਿਆ ਜਾਂਦਾ, ਮੰਨਿਆ ਜਾਂਦਾ, ਹਰ ਕੋਈ ਆਪਣਾ ਵਿਸ਼ਵਾਸ ਲੈ ਕੇ ਚੱਲਦਾ, ਪਰ ਸਾਰਿਆਂ ਨੂੰ ਪਾਲਣ ਵਾਲਾ, ਰਿਜ਼ਕ ਦੇਣ ਵਾਲਾ ਇੱਕ ਅਕਾਲ ਪੁਰਖ ਪਰਮਾਤਮਾ ਹੀ ਹੈ, ਉਹ ਤੋਂ ਬਿਨਾਂ ਹੋਰ ਦੂਜਾ ਕੋਈ ਵੀ ਨਹੀਂ ਹੈਗਾ। ਜਿਵੇਂ ਗੁਰਬਾਣੀ ਅੰਦਰ ਅਸੀਂ ਇਹ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੀ ਹੈ ਜਿਹਦੇ ਅਗਣਤ ਭੰਡਾਰ ਭਰੇ ਹੋਏ ਨੇ ਤੇ ਉਹੀ ਸਭ ਨੂੰ ਦਾਤਾਂ ਦੇ ਰਿਹਾ ਹੈ। ਇਹ ਪੰਜਵਾਂ ਸ਼ਲੋਕ ਅਤੇ ਅਗਲੀ ਇਹਦੀ ਅਸ਼ਟਪਦੀ ਜੀ। 10 ਵਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ। ਗੁਰੂ ਪਾਤਸ਼ਾਹ ਇੱਥੇ ਬੜੀ ਪਿਆਰੀ ਗੱਲ ਸਮਝਾਉਂਦੇ ਨੇ ਕਿ ਮਨੁੱਖ ਨੂੰ ਪਰਮਾਤਮਾ ਨੇ 10 ਚੀਜ਼ਾਂ ਦਿੱਤੀਆਂ ਵਰਤਣ ਦੇ ਲਈ, ਪਰ ਮਨੁੱਖ ਦਾ ਸੁਭਾਅ ਕੀ ਹੈ? ਕਹਿੰਦੇ ਜੇ ਇੱਕ ਵਸਤੂ ਮਨੁੱਖ ਨੂੰ ਨਾ ਮਿਲੇ ਤਾਂ ਆਪਣਾ ਵਿਸ਼ਵਾਸ ਉਸ ਅਕਾਲ ਪੁਰਖ ਪਰਮਾਤਮਾ ਤੋਂ ਫਿਰ ਮਨੁੱਖ ਗਵਾ ਲੈਂਦਾ ਏ। ਏਕ ਭੀ ਨਾ ਦੇ 10 ਭੀ ਹਿਰ ਲੇ ਤਉ ਮੂੜਾ ਕਹੋ ਕਹਾਂ ਕਰੇ। ਪਰ ਜੇ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਇੱਕ ਉਹ ਵਸਤੂ ਜਿਹਦੇ ਕਰਕੇ ਮਨੁੱਖ ਗੁੱਸੇ ਹੋ ਰਿਹਾ ਉਹ ਵੀ ਨਾ ਦੇਵੇ ਤੇ ਜਿਹੜੀਆਂ 10 ਦਿੱਤੀਆਂ ਹੋਈਆਂ ਉਹ ਵੀ ਵਾਪਸ ਖੋਹ ਲਵੇ, ਤਾਂ ਫਿਰ ਵੀ ਮਨੁੱਖ ਤੇਰੇ ਹੱਥ ਕੀ ਹੈ, ਤੇਰੇ ਤੇ ਪਾਵਰ ਕੀ ਹੈ, ਸ਼ਕਤੀ ਕੀ ਹੈ ਕਿ ਤੂੰ ਉਹ ਦਾਤਾਂ ਫਿਰ ਵਾਪਸ ਲੈ ਲਵੇਂ, ਪਰਮਾਤਮਾ ਤੋਂ ਧੱਕੇ ਦੇ ਨਾਲ ਲੈ ਲਵੇਂ, ਤਾਂ ਕੁਝ ਨਹੀਂ ਕਰ ਸਕਦਾ ਕਹਿੰਦੇ ਤੂੰ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਜਿਸ ਅਕਾਲ ਪੁਰਖ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ, ਕੋਈ ਚਾਰਾ ਹੀ ਨਹੀਂ ਚੱਲਦਾ, ਤਾਂ ਉਹਦੇ ਅੱਗੇ ਨਮਸਕਾਰ ਕਰਨਾ, ਉਹਦੇ ਅੱਗੇ ਝੁਕ ਜਾਣਾ, ਉਹਦੀ ਰਜ਼ਾ 'ਚ ਰਹਿਣਾ ਹੀ ਸਭ ਤੋਂ ਵਧੀਆ ਗੱਲ ਹੁੰਦੀ ਹੈ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂੰ ਮਨ ਬੂਠਾ। ਕਹਿੰਦੇ ਜਿਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਮਨੁੱਖ ਸਭ ਕੁਝ ਭੋਗਦਾ ਏ, ਜੇ ਕਿਸੇ ਮਨੁੱਖ ਦੇ ਮਨ ਦੇ ਅੰਦਰ ਉਹ ਮਿੱਠਾ ਲੱਗ ਜਾਏ ਤਾਂ ਉਹ ਸਾਰੇ ਹੀ ਸੁੱਖ ਪ੍ਰਾਪਤ ਕਰ ਲੈਂਦਾ ਏ। ਜਿਸ ਜਨ ਕਾ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਤੇ ਜਿਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਹੁਕਮ ਦੇ ਵਿੱਚ ਜਿਸ ਨੂੰ ਇਹ ਹੁਕਮ ਸਮਝਾ ਦਿੱਤਾ, ਉਹਨੂੰ ਰਜ਼ਾ ਸਮਝਾ ਦਿੱਤੀ, ਤਾਂ ਕਹਿੰਦੇ ਫਿਰ ਉਹ ਸਾਰੇ ਹੀ ਦੁਨੀਆ ਦੇ ਸੁੱਖ ਸਹੂਲਤਾਂ ਪ੍ਰਾਪਤ ਕਰ ਲੈਂਦਾ ਹੈ। ਹੁਣ ਇਹ ਗੱਲ ਬਹੁਤ ਵੱਡੀ ਹੈ, ਵਿਸ਼ਵਾਸ ਦੀ ਗੱਲ ਹੈ।
ਮਨੁੱਖ ਨੂੰ ਪਦਾਰਥ ਮਿਲਦੇ ਨੇ, ਜੋ ਵੀ ਜ਼ਿੰਦਗੀ ਦੇ ਵਿੱਚ ਮਿਲਦਾ ਏ, ਉਹ ਕਿਸੇ ਬਾਹਰੀ ਕਰਮਾਂ ਕਰਕੇ ਨਹੀਂ ਮਿਲਦਾ, ਨਾ ਹੀ ਸਿਰਫ ਪਰਮਾਤਮਾ ਕਰਕੇ ਮਿਲਦਾ ਏ। ਮਿਲਦਾ ਏ ਮਨੁੱਖ ਦੇ ਆਪਣੇ ਵਿਸ਼ਵਾਸ ਕਰਕੇ, ਆਪਣੇ ਭਰੋਸੇ ਕਰਕੇ। ਜੇ ਕਿਸੇ ਮਨੁੱਖ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਤਾਂ ਉਹ ਰੱਬ ਤੇ ਵੀ ਕੀ ਭਰੋਸਾ ਕਰੇਗਾ? ਆਪਣੇ ਆਪ ਤੇ ਵਿਸ਼ਵਾਸ, ਰੱਬ ਤੇ ਵਿਸ਼ਵਾਸ, ਇਹ ਦੋਵੇਂ ਗੱਲਾਂ ਸਿਮਿਲਰ ਗੱਲਾਂ ਨੇ, ਸਮਾਨ ਗੱਲਾਂ ਨੇ। ਆਪਣੇ ਆਪ ਤੇ ਵਿਸ਼ਵਾਸ ਕਰਨਾ, ਰੱਬ ਤੇ ਵਿਸ਼ਵਾਸ ਕਰਨਾ, ਦੋਵੇਂ ਸਮਾਨ ਗੱਲਾਂ ਨੇ। ਜੇ ਤੁਸੀਂ ਰੱਬ ਤੇ ਵਿਸ਼ਵਾਸ ਕਰ ਲਿਆ, ਆਪਣੇ ਆਪ ਤੇ ਵਿਸ਼ਵਾਸ ਕਰ ਲਿਆ, ਇਹ ਇੱਕ ਗੱਲ ਹੈ, ਕਿਉਂਕਿ ਤੁਸੀਂ ਵੀ ਰੱਬ ਦਾ ਰੂਪ ਹੋ, ਤੁਸੀਂ ਵੀ ਅਕਾਲ ਪੁਰਖ ਪਰਮਾਤਮਾ ਤੋਂ ਪੈਦਾ ਹੋਏ ਹੋ। ਤਾਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਹੀ ਹਰ ਇੱਕ ਚੀਜ਼ ਸਾਡੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦਾ ਹੈ। ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੈ ਆਨੰਦ ਉਲਾਸ। ਗੁਰੂ ਪਾਤਸ਼ਾਹ ਕਹਿੰਦੇ ਅਣਗਣਤ ਚੀਜ਼ਾਂ ਜਿਹੜੀਆਂ ਜੀਵ ਵਣਜਾਰੇ ਇੱਥੇ ਵਰਤ ਲੈਂਦੇ ਨੇ ਤੇ ਖਾਂਦੇ ਪੀਂਦੇ ਖੁਸ਼ੀਆਂ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਨੇ। ਆਪਣੀ ਅਮਾਨ ਕਛ ਬਾਹਰ ਸਾਹ ਲੇ, ਅਗਿਆਨੀ ਮਨ ਰੋਸ ਕਰੇ। ਕਹਿੰਦੇ ਜੇ ਸ਼ਾਹ ਆਪਣੀ ਕੋਈ ਅਮਾਨਤ ਮੋੜ ਲਵੇ ਤਾਂ ਫਿਰ ਅਗਿਆਨੀ ਮਨੁੱਖ ਮਨ ਦੇ ਵਿੱਚ ਕਹਿੰਦੇ ਫਿਰ ਰੋਸ ਕਰਦਾ, ਜੇ ਉਹ ਵਾਪਸ ਲੈ ਲਵੇ ਤਾਂ। ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਕਹਿੰਦੇ ਇੱਦਾਂ ਆਪਣੇ ਆਪ ਦਾ ਜਿਹੜਾ ਵਿਸ਼ਵਾਸ ਹੈ ਉਹ ਮਨੁੱਖ ਅਕਾਲ ਪੁਰਖ ਪਰਮਾਤਮਾ ਤੋਂ ਆਪ ਹੀ ਗਵਾ ਲੈਂਦਾ ਹੈ ਅਤੇ ਉਹਦਾ ਵਿਸ਼ਵਾਸ ਨਹੀਂ ਕਦੇ ਬਣਦਾ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਜੇ ਪਰਮਾਤਮਾ ਦੀ ਜਿਹੜੀਆਂ ਦਿੱਤੀਆਂ ਹੋਈਆਂ ਵਸਤੂਆਂ ਜੇ ਉਹ ਸਮਝ ਲਏ ਕਿ ਇਹ ਸਭ ਕੁਝ ਉਹਦਾ ਹੀ ਦਿੱਤਾ ਹੋਇਆ ਤੇ ਉਹਦੇ ਅੱਗੇ ਅਰਪਣ ਕਰ ਦੇਵੇ ਕਿ ਪਾਤਸ਼ਾਹ ਜੋ ਕੁਝ ਹੈ ਤੇਰਾ ਹੀ ਹੈ। ਜਿਵੇਂ ਬਾਬਾ ਕਬੀਰ ਜੀ ਇੱਕ ਥਾਂ ਤੇ ਸਮਝਾਉਂਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਿ ਪਰਮਾਤਮਾ ਜੀ ਤੂੰ ਹੀ ਸਭ ਕੁਝ ਦਿੱਤਾ ਹੈ, ਮੇਰਾ ਮੇਰੇ ਕੋਲੇ ਹੈ ਹੀ ਕੀ ਹੈ? ਐਸਾ ਮੈਂ ਕੀ ਕਹਾਂ ਕਿ ਮੈਂ ਆਪਣੇ ਆਪ ਪ੍ਰਾਪਤ ਕੀਤਾ ਹੈ। ਨਾ ਇਹ ਸਰੀਰ ਸਾਡਾ ਆਪਣਾ ਹੈ, ਨਾ ਇਹ ਸਾਹ ਸਾਡੇ ਆਪਣੇ ਨੇ, ਨਾ ਅੱਖਾਂ, ਨਾ ਹੱਥ, ਨਾ ਪੈਰ, ਨਾ ਘਰ ਪਰਿਵਾਰ, ਜੋ ਵੀ ਕੁਝ ਹੈ, ਕੁਝ ਵੀ ਸਾਡਾ ਨਹੀਂ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਸਾਡਾ ਨਾਲ ਤੇ ਕੁਝ ਨਾ ਲੈ ਕੇ ਆਏ ਆ ਨਾਲ, ਤੇ ਨਾ ਹੀ ਕੁਝ ਨਾਲ ਲੈ ਕੇ ਜਾਣਾ ਹੈ। ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਣ ਕਰੈ ਨਿਹਾਲ। ਕਹਿੰਦੇ ਜੇ ਪ੍ਰਭੂ ਦਾ ਹੁਕਮ ਸਿਰ ਮੱਥੇ ਮੰਨ ਲਏ ਤਾਂ ਫਿਰ ਪ੍ਰਭੂ ਅੱਗੇ ਕਹਿੰਦੇ ਨਾਲੋਂ ਚੌ ਗੁਣਾ ਨਿਹਾਲ ਕਰਦਾ ਹੈ ਉਹਨੂੰ। ਕਹਿੰਦੇ ਫਿਰ ਪ੍ਰਮਾਤਮਾ ਵਾਧੂ ਵਸਤੂਆਂ ਦੇ ਦਿੰਦਾ। ਜੇ ਕੋਈ ਮਨੁੱਖ ਰਜਾ ਨੂੰ ਸਮਝ ਲਏ ਨਾ, ਤਾਂ ਅਸੀਂ ਕੁਦਰਤ ਦੇ ਲਾਅ, ਇਹਨੂੰ ਲਾਅ ਆਫ ਅਟਰੈਕਸ਼ਨ ਵੀ ਕਹਿੰਦੇ ਨੇ, ਮੈਨੀਫੈਸਟ ਕਰਨਾ ਵੀ ਕਹਿੰਦੇ ਨੇ। ਜੇ ਅਸੀਂ ਲਾਅ ਨੂੰ ਸਮਝ ਲਈਏ ਤਾਂ ਸਾਨੂੰ ਸਾਰੀਆਂ ਚੀਜ਼ਾਂ ਫਿਰ ਦੁੱਗਣੀਆਂ ਪ੍ਰਾਪਤ ਹੋ ਜਾਣ। ਨਾਨਕ ਸਾਹਿਬ ਸਦਾ ਦਿਆਲ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਤੇ ਸਦਾ ਹੀ ਦਿਆਲ ਹੈ, ਸਾਨੂੰ ਹੀ ਮੰਗਣਾ ਨਹੀਂ ਆਉਂਦਾ ਕਈ ਵਾਰ। ਅਨੇਕ ਭਾਂਤ ਮਾਇਆ ਕੇ ਹੇਤ ਸਰਪਰ ਹੋਵਤ ਜਾਣ ਅਨੇਤ। ਕਹਿੰਦੇ ਮਾਇਆ ਦੇ ਪਿਆਰ ਅਨੇਕਾਂ ਕਿਸਮਾਂ ਦੇ ਹਨ, ਭਾਵ ਮਾਇਆ ਦੇ ਅਨੇਕਾਂ ਸੋਹਣੇ ਸਰੂਪ ਮਨੁੱਖ ਦੇ ਮਨ ਨੂੰ ਮੋਹਦੇ ਹਨ, ਪਰ ਇਹ ਸਾਰੇ ਅੰਤ ਨੂੰ ਨਾਸ਼ ਹੋਣ ਵਾਲੇ ਨੇ। ਸਾਨੂੰ ਮਾਇਆ ਮੋਹ ਲੈਂਦੀ ਹੈ, ਸਾਨੂੰ ਆਪਣੇ ਜਾਲ 'ਚ ਫਸਾ ਲੈਂਦੀ ਹੈ। ਉਹ ਘਰ ਪਰਿਵਾਰ ਹੋਵੇ, ਬੱਚੇ ਹੋਣ, ਇਸਤਰੀ ਹੋਵੇ, ਬਹੁਤ ਕੁਝ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਅੰਤ ਤੇ ਤਾਂ ਸਭ ਕੁਝ ਨਾਸ਼ ਹੀ ਹੋ ਜਾਣਾ ਹੈ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸਿਓ ਮਨ ਪਛਤਾਵੈ। ਕਹਿੰਦੇ ਜਿਵੇਂ ਛਾਂ ਹੁੰਦੀ ਹੈ ਦਰਖਤ ਦੀ, ਉਹਨੇ ਚਲੀ ਜਾਣਾ ਹੈ, ਜਦੋਂ ਸਮਾਂ ਸੂਰਜ ਦਾ ਢਲ ਗਿਆ, ਆਸੇ ਪਾਸੇ ਹੋ ਗਿਆ, ਤਾਂ ਉਹਨੇ ਆਪਣੀ ਜਗ੍ਹਾ ਤੋਂ ਪਾਸੇ ਹੋ ਜਾਣਾ। ਇਸੇ ਹੀ ਤਰ੍ਹਾਂ ਕਹਿੰਦੇ ਮਨੁੱਖ ਫਿਰ ਉਹ ਬਿਨਸੈ ਉਹ ਮਨ ਪਛਤਾਵੈ, ਉਹਦੇ ਨਾਲ ਪਿਆਰ ਪਾ ਲੈਂਦਾ ਏ ਤੇ ਬਾਅਦ ਵਿੱਚ ਪਛਤਾਉਂਦਾ ਏ। ਜੋ ਦੀਸੈ ਸੋ ਚਾਲਣਹਾਰ, ਲਪਟ ਰਹਿਓ ਤਹਿ ਆਂਧੇ ਅੰਧਾਰ। ਕਹਿੰਦੇ ਜੋ ਕੁਝ ਵੀ ਦਿਸ ਰਿਹਾ ਏ ਸੰਸਾਰ ਤੇ ਸਭ ਕੁਝ ਹੀ ਤੇ ਚਲਿਆ ਜਾਣਾ ਏ, ਪਰ ਇਹ ਮਨੁੱਖ ਕਹਿੰਦੇ ਉਹਨਾਂ ਨਾਲ ਲਪਟ ਰਿਹਾ, ਉਹਨੂੰ ਜੱਫੀ ਪਾਈ ਬੈਠਾ ਕਿ ਨਹੀਂ ਮੈਂ ਤੇ ਛੱਡਣਾ ਨਹੀਂ। ਬਟਾਊ ਸਿਉ ਜੋ ਲਾਵੈ ਨੇਹ ਤਾ ਕੋ ਹਾਥ ਨਾ ਆਵੈ ਕੇਹ। ਕਹਿੰਦੇ ਮਨੁੱਖ ਜੇ ਇਹ ਚੱਲਦਾ ਹੋਇਆ ਰਾਹੀ ਹੈ, ਬਟਾਊ ਦਾ ਅਰਥ ਹੈ ਰਾਹੀ, ਚੱਲਦਾ ਹੋਇਆ ਰਾਹੀ ਹੈ, ਜੇ ਹਰ ਚੀਜ਼ ਨਾਲ ਪਿਆਰ ਪਾ ਲਏਗਾ ਪਰ ਕਹਿੰਦੇ ਹੱਥ ਫਿਰ ਵੀ ਕੁਝ ਨਹੀਂ ਲੱਗਣਾ, ਸਭ ਕੁਝ ਤੇ ਇੱਥੇ ਹੀ ਰਹਿ ਜਾਣਾ ਹੈ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਹੇ ਮਨਾ, ਪਰਮਾਤਮਾ ਦੇ ਨਾਮ ਨੂੰ ਪ੍ਰੀਤ ਕਰਨਾ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਹੈ, ਪਰ ਉਹ ਕਿਰਪਾ ਕਰੇ ਅਕਾਲ ਪੁਰਖ ਪਰਮਾਤਮਾ ਤਾਂ ਹੀ ਇਹ ਪਿਆਰ ਬਣਦਾ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਕਹਿੰਦੇ ਜਿਹੜਾ ਤਨ ਧਨ ਅਤੇ ਹਉਮੈ ਹੈ, ਇਹ ਵੀ ਮਿੱਥੀਆਂ ਹੋਈਆਂ ਗੱਲਾਂ ਨੇ, ਮਤਲਬ ਅਸਥਿਰ, ਇਹ ਸਥਿਰ ਰਹਿਣ ਵਾਲੀਆਂ ਨਹੀਂ ਹੈਗੀਆਂ, ਨਾਸ਼ਵੰਤ ਚੀਜ਼ਾਂ ਨੇ। ਤਾਂ ਮਿਥਿਆ ਹਉਮੈ ਮਮਤਾ ਮਾਇਆ, ਹਉਮੈ ਮਾਇਆ ਅਹੰਕਾਰ ਆਦਿ ਇਹ ਸਰਫ ਸਾਰੀਆਂ ਮਿੱਥੀਆਂ ਹੋਈਆਂ ਗੱਲਾਂ ਨੇ, ਝੂਠੀਆਂ ਨੇ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਕਹਿੰਦੇ ਜਿਹੜੇ ਰਾਜ, ਜਵਾਨੀ, ਧਨ ਆਦਿਕ ਇਹ ਸਾਰੀਆਂ ਵਸਤੂਆਂ ਕਾਮ ਦੀ ਲਹਿਰ ਤੇ ਭਿਅੰਕਰ ਕ੍ਰੋਧ ਵਿੱਚ ਹੀ ਵਿਅਰਥ ਬੰਦਾ ਆਪਣਾ ਜੀਵਨ ਬਤੀਤ ਕਰਦਾ। ਮਿਥਿਆ ਰਥ ਹਸਤੀ ਅਸਬ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਕਹਿੰਦੇ ਰਥ, ਹਾਥੀ, ਘੋੜੇ ਆਦਿਕ ਕੱਪੜੇ, ਇਹ ਸਾਰਾ ਕੁਝ ਹੀ ਨਹੀਂ ਰਹਿਣਾ, ਸਭ ਕੁਝ ਮਾਇਆ ਦੇ ਰੰਗ ਇੱਥੇ ਹੀ ਰਹਿ ਜਾਣੇ ਨੇ। ਮਿਥਿਆ ਧਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਮਿਥਿਆ ਧਰੋਹ ਮੋਹ, ਮੋਹ, ਅਭਿਮਾਨ, ਅਹੰਕਾਰ, ਦਗਾ, ਇਹ ਸਭ ਕੁਝ ਮਿਥਿਆ ਹੋਇਆ, ਸਦਾ ਕੁਝ ਵੀ ਰਹਿਣ ਵਾਲਾ ਨਹੀਂ ਇੱਥੇ, ਗੁਰੂ ਪਾਤਸ਼ਾਹ ਕਹਿੰਦੇ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਮਨੁੱਖ ਆਪਣੇ ਆਪ ਤੇ ਮਾਣ ਕਰਦਾ ਕਿ ਮੈਂ ਪਤਾ ਨਹੀਂ ਕੀ ਪ੍ਰਾਪਤ ਕਰ ਲਿਆ, ਪਰ ਸਭ ਕੁਝ ਤੇ ਗੁਰੂ ਪਾਤਸ਼ਾਹ ਕਹਿੰਦੇ ਇਹ ਨਾਸ਼ਵੰਤ ਹੈ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਕਹਿੰਦੇ ਸਦਾ ਰਹਿਣ ਵਾਲੀ ਤੇ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਹੈ, ਜਿਹੜੀ ਕਦੇ ਵੀ ਖਤਮ ਨਹੀਂ ਹੋਣੀ, ਤੇ ਜਿਹੜੇ ਜਪਦੇ ਨੇ ਉਹ ਸਦਾ ਹੀ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਵਸੇ ਰਹਿੰਦੇ ਨੇ। ਮਿਥਿਆ ਸ਼ਰਵਣ ਪਰ ਨਿੰਦਾ ਸੁਣੇ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਕੰਨਾਂ ਦੇ ਨਾਲ ਕਹਿੰਦੀ ਮਿੱਥੀ ਹੋਈ ਨਿੰਦਿਆ ਚੁਗਲੀ ਸੁਣ ਕੇ ਮਨੁੱਖ ਸਵਾਦ ਲੈਂਦਾ ਏ, ਤੇ ਇਹਦੇ ਨਾਲ ਹੀ ਹਸਤ ਹੱਥਾਂ ਦੇ ਨਾਲ, ਕਹਿੰਦੇ ਹੱਥਾਂ ਦੇ ਨਾਲ ਵਿਅਰਥ ਦੇ ਧਨ ਚੁਰਾਉਂਦਾ ਏ, ਮਾੜੇ ਕਰਮ ਕਰਦਾ ਏ, ਚੋਰ ਬਣਦਾ ਏ। ਮਿਥਿਆ ਨੇਤਰ ਪੇਖਤ ਪਰ ਤ੍ਰੈ ਰੁਪਾਦ। ਅੱਖਾਂ ਦੇ ਨਾਲ ਵਿਅਰਥ ਪਰਾਈਆਂ ਇਸਤਰੀਆਂ ਨੂੰ ਵੇਖਣਾ, ਕਹਿੰਦੇ ਇਹ ਵੀ ਤੱਕਦਾ ਰਹਿੰਦਾ ਏ, ਮਿਥਿਆ ਹੈ। ਮਿਥਿਆ ਰਸਨਾ ਭੋਜਨ ਅਨਸਵਾਦ। ਜੀਭ ਵਿਅਰਥ ਦੇ ਹੀ ਪਦਾਰਥਾਂ ਦੇ ਵਿੱਚ ਲੱਗੀ ਰਹਿੰਦੀ ਏ ਤੇ ਸਰੀਰ ਨੂੰ ਰੋਗ ਲਿਆਉਂਦੀ ਏ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਕਹਿੰਦੇ ਪੈਰ ਵਿਅਰਥ ਹਨ ਜੇ ਇਹ ਪਰਾਏ ਨੁਕਸਾਨ ਵਾਲੇ ਪਾਸੇ ਨੂੰ ਦੌੜਦੇ ਨੇ, ਤੇ ਮਨ ਤੇ ਲੋਭ ਵਿਆਪਦਾ ਹੈ, ਲੋਭੀ ਹੋ ਜਾਂਦਾ ਏ ਮਨੁੱਖ। ਕਹਿੰਦੇ ਫਿਰ ਮਿਥਿਆ ਤਨ ਨਹੀਂ ਪਰ ਉਪਕਾਰ। ਉਹ ਸਰੀਰ ਵਿਅਰਥ ਹੈ ਜੋ ਦੂਜਿਆਂ ਲਈ ਭਲਾਈ ਨਹੀਂ ਕਰਦਾ, ਉਹ ਸਰੀਰ ਵੀ ਗੁਰੂ ਪਾਤਸ਼ਾਹ ਕਹਿੰਦੇ ਕਿਸੇ ਕੰਮ ਦਾ ਨਹੀਂ। ਮਿਥਿਆ ਬਾਸ ਲੇਤ ਵਿਕਾਰਾ, ਬਿਨ ਬੂਝੇ ਮਿਥਿਆ ਸਭ ਭਏ। ਨੱਕ ਵੀ ਵਿਅਰਥ ਹੈ, ਕਹਿੰਦੇ ਜਿਹੜਾ ਵਿਕਾਰਾਂ ਤੇ ਵਾਸ਼ਨਾ ਦੇ ਵਿੱਚ ਫਸਿਆ ਹੋਇਆ। ਬਿਨ ਬੂਝੇ ਮਿਥਿਆ ਸਭ ਭਏ। ਆਪਣੇ ਆਪ ਦੀ ਹੋਂਦ ਦਾ ਮਨੋਰਥ ਸਮਝਣ ਤੋਂ ਬਿਨਾਂ ਕਹਿੰਦੇ ਸਾਰਾ ਕੁਝ ਹੀ ਅੰਗ ਵਿਅਰਥ ਨੇ। ਜੇ ਮਨੁੱਖ ਨੇ, ਬੜੀ ਵੱਡੀ ਗੱਲ ਕਹੀ ਗੁਰੂ ਪਾਤਸ਼ਾਹ ਨੇ, ਕਹਿੰਦੇ ਜੇ ਆਪਣੇ ਆਪ ਨੂੰ ਸਮਝਿਆ ਨਹੀਂ ਨਾ, ਤਾਂ ਸਰੀਰ ਦੇ ਸਾਰੇ ਅੰਗ ਹੀ ਵਿਅਰਥ ਹੋ ਗਏ ਨੇ, ਕਿਉਂਕਿ ਰਸਾਂ ਕਸਾਂ ਦੇ ਵਿੱਚ ਲੱਗ ਗਏ ਨੇ, ਇਹਨਾਂ ਨੂੰ ਅਸਲ ਨਿਸ਼ਾਨਾ ਭੁੱਲ ਗਿਆ ਏ।
ਸਫਲ ਦੇਹ ਨਾਨਕ ਹਰ ਹਰ ਨਾਮ ਲਏ, ਉਹ ਦੇਹੀ ਚੰਗੀ ਹੈ, ਸਫਲ ਹੈ ਜੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਮਨੁੱਖ ਜਾਪਦਾ ਹੈ। ਬਿਰਥੀ ਸਾਕਤ ਕੀ ਆਰਜਾ, ਕਹਿੰਦੇ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਦੀ ਉਮਰ ਵਿਅਰਥ ਜਾਂਦੀ ਹੈ। ਸਾਚ ਬਿਨਾਂ ਕਹਿ ਹੋਵਤ ਸੂਚਾ, ਕਿਉਂਕਿ ਸੱਚੇ ਪਰਮਾਤਮਾ ਤੋਂ ਬਿਨਾਂ ਮਨੁੱਖ ਸੁੱਚਾ ਨਹੀਂ ਹੋ ਸਕਦਾ। ਬਿਰਥਾ ਨਾਮ ਬਿਨਾਂ ਤਨ ਅੰਧ, ਨਾਮ ਤੋਂ ਬਿਨਾਂ ਕਹਿੰਦੇ ਸਰੀਰ ਦੀ ਕੀ ਤਾਕਤ ਹੈ, ਕਿਸੇ ਕੰਮ ਦਾ ਨਹੀਂ ਇਹ ਸਰੀਰ। ਮੁਖ ਆਵਤ ਤਾ ਕੇ ਦੁਰਗੰਧ, ਕਹਿੰਦੇ ਮੁਖ ਦੇ ਵਿੱਚੋਂ ਨਿੰਦਾ ਚੁਗਲੀ ਭੈੜੇ ਰੋਗਾਂ ਦੀ ਬਦਬੂ ਆਉਂਦੀ ਹੈ। ਬਿਨ ਸਿਮਰਨ ਦਿਨ ਰੈਣ ਬ੍ਰਿਥਾ ਬਿਹਾਏ, ਸਿਮਰਨ ਤੋਂ ਬਿਨਾਂ ਕਹਿੰਦੇ ਦਿਨ ਰਾਤ ਵਿਅਰਥ ਮਨੁੱਖ ਗਵਾਉਂਦਾ ਹੈ। ਮੇਘ ਬਿਨਾਂ ਜਿਉ ਖੇਤੀ ਜਾਏ, ਜਿਵੇਂ ਪਾਣੀ ਤੋਂ ਬਿਨਾਂ ਖੇਤੀ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਤਾਂ ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ, ਸਭ ਪਰਮਾਤਮਾ ਦੇ ਭਜਨ ਤੋਂ ਬਿਨਾਂ ਸਾਰੇ ਹੀ ਬਿਰਥੇ ਕੰਮ ਨੇ। ਜਿਉ ਕਿਰਪਨ ਕੇ ਨਿਰਾਰਥ ਦਾਮ, ਕਿਉਂਕਿ ਇਹ ਕੰਮ ਇਸ ਦਾ ਆਪਣਾ ਕੁਝ ਵੀ ਨਹੀਂ ਸਵਾਰਦੇ, ਜਿਵੇਂ ਕੰਜੂਸ ਧਨ ਨੂੰ ਆਪਣੇ ਆਪ ਕਿਸੇ ਕੰਮ ਨਹੀਂ ਆਉਂਦਾ, ਕਹਿੰਦੇ ਕੰਜੂਸ ਦੇ। ਧੰਨ ਧੰਨ ਤੇ ਜਨ ਜਿਹ ਘਟ ਵਸਿਓ ਹਰ ਨਾਉ, ਉਹ ਮਨੁੱਖ ਮੁਬਾਰਕ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸਦਾ ਏ। ਨਾਨਕ ਤਾ ਕੇ ਬਲ ਬਲ ਜਾਉ, ਕਹਿੰਦੇ ਮੈਂ ਉਹਨਾਂ ਦੇ ਬਲਿਹਾਰ ਜਾਨਾ। ਰਹਿਤ ਅਵਰ ਕਛ ਅਵਰ ਕਮਾਵਤ, ਕਹਿੰਦੇ ਰਹਿਣ ਦਾ ਢੰਗ ਬਾਹਰੋਂ ਕੁਝ ਹੋਰ ਹੈ ਤੇ ਵਿਖਾਉਂਦਾ ਕੁਝ ਹੋਰ ਹੈ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਮਨ ਦੇ ਅੰਦਰ ਪ੍ਰੀਤ ਨਹੀਂ ਪਰ ਮੁਖ ਤੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਵਿਖਾਉਂਦਾ ਕਿ ਮੈਨੂੰ ਪਰਮਾਤਮਾ ਨਾਲ ਬੜਾ ਪਿਆਰ ਹੈ। ਜਾਣਨਹਾਰ ਪ੍ਰਭੂ ਪ੍ਰਵੀਨ, ਪਰ ਉਹ ਤਾਂ ਦਿਲਾਂ ਦੀਆਂ ਜਾਣਨ ਵਾਲਾ। ਬਾਹਰ ਭੇਖ ਨਾ ਕਾਹੂ ਭੀਨ, ਬਾਹਰੇ ਭੇਖ ਤੋਂ ਉਹ ਨਹੀਂ ਖੁਸ਼ ਹੁੰਦਾ ਪਰਮਾਤਮਾ। ਅਵਰ ਉਪਦੇਸ਼ੈ ਆਪ ਨਾ ਕਰੇ, ਹੋਰਾਂ ਨੂੰ ਉਪਦੇਸ਼ ਦਾ ਪਰ ਆਪ ਨਹੀਂ ਕਮਾਉਂਦਾ। ਆਵਤ ਜਾਵਤ ਜਨਮੈ ਮਰੇ, ਜੰਮਦਾ ਮਰਦਾ ਰਹਿੰਦਾ ਸਦਾ ਹੀ। ਜਿਸ ਕੇ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਪਰ ਜਿਸ ਦੇ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਵਸਦਾ, ਉਹ ਸੰਸਾਰ ਨੂੰ ਵੀ ਵਧੀਆ ਸਿੱਖਿਆ ਦੇ ਜਾਂਦਾ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਪਰ ਜੋ ਪਰਮਾਤਮਾ ਨੂੰ ਪਿਆਰੇ ਤੈਨੂੰ ਲੱਗਦੇ ਨੇ, ਉਹਨਾਂ ਨੂੰ ਤੂੰ ਪਛਾਣਦਾ ਏ ਤੇ ਉਹਨਾਂ ਦੇ ਮਨਾਂ ਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਪਿਆਰ ਪੈਦਾ ਹੋ ਜਾਂਦਾ, ਭਗਤੀ ਪੈਦਾ ਹੋ ਜਾਂਦੀ ਹੈ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ, ਆਪਣਾ ਕੀਆ ਆਪੇ ਮਾਨੇ। ਪ੍ਰਭੂ ਦੇ ਅੱਗੇ ਬੇਨਤੀ ਕਰੋ, ਉਹ ਸਭ ਜਾਣਦਾ ਏ, ਕਿਉਂਕਿ ਉਹਨੇ ਆਪ ਹੀ ਕੀਤਾ ਤੇ ਆਪ ਹੀ ਮਾਣ ਬਖਸ਼ਦਾ ਹੈ। ਆਪੇ ਆਪ ਆਪ ਕਰਤ ਨਿਬੇਰਾ, ਆਪ ਹੀ ਨਿਬੇੜਾ ਕਰਦਾ। ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ, ਕਿਸੇ ਨੂੰ ਦੇ ਨੇੜੇ ਜਾਪਦਾ ਤੇ ਕਿਸੇ ਨੂੰ ਦੂਰ ਜਾਪਦਾ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਹੀਲਿਆਂ ਤੇ ਚਤੁਰਾਈਆਂ ਤੋਂ ਪ੍ਰਮਾਤਮਾ ਪਰੇ ਹੈ, ਉਹਨੂੰ ਖੁਸ਼ ਨਹੀਂ ਕੀਤਾ ਜਾ ਸਕਦਾ ਚਲਾਕੀਆਂ ਚਤੁਰਾਈਆਂ ਦੇ ਨਾਲ। ਸਭ ਕੁਛ ਜਾਣੇ ਆਤਮ ਕੀ ਰਹਿਤ, ਕਿਉਂਕਿ ਜੋ ਅੰਦਰ ਚੱਲਦਾ ਹੈ ਮਨੁੱਖ ਦੇ, ਉਹ ਰੱਬ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਜਿਸ ਭਾਵੇ ਤਿਸ ਲਏ ਲੜ ਲਾਏ, ਤੇ ਜਿਸ ਨੂੰ ਉਹ ਭਾ ਜਾਂਦਾ, ਜਿਸ ਨੂੰ ਅਕਾਲ ਪੁਰਖ ਪਰਮਾਤਮਾ ਨੂੰ ਜਿਹੜਾ ਬੰਦਾ ਭਾ ਜਾਂਦਾ, ਉਹਨੂੰ ਫਿਰ ਆਪਣੇ ਲੜ ਲਾ ਲੈਂਦਾ। ਥਾਨ ਥਨੰਤਰ ਰਿਹਾ ਸਮਾਏ, ਹਰ ਥਾਂ ਮੌਜੂਦ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਜਿਸ ਨੇ ਕਿਰਪਾ ਕਰਕੇ ਉਹ ਪਰਮਾਤਮਾ ਦਾ ਬਖਸ਼ਿਸ਼ ਪ੍ਰਾਪਤ ਕਰ ਲਈ, ਉਹਨੇ ਪਰਮਾਤਮਾ ਨੇ ਮਿਹਰ ਕੀਤੀ ਜਿਸ ਮਨੁੱਖ ਤੇ, ਉਹਨੂੰ ਆਪਣੀ ਸੇਵਾ ਲਾ ਲੈਂਦਾ। ਨਿਮਖ ਨਿਮਖ ਜਪ ਨਾਨਕ ਹਰੀ, ਤੇ ਐਸੇ ਅਕਾਲ ਪੁਰਖ ਪਰਮਾਤਮਾ ਨੂੰ ਹਰ ਸਵਾਸ ਹਰ ਢੰਗ ਦੇ ਨਾਲ ਸਲਾਹੁਣਾ ਚਾਹੀਦਾ ਹੈ, ਉਹਦੀ ਵਡਿਆਈ ਕਰਨੀ ਚਾਹੀਦੀ ਹੈ। ਸੋ ਜੀ ਇਹ ਸੰਖੇਪ ਦੇ ਵਿੱਚ ਆਪਾਂ ਵਿਆਖਿਆ ਸਮਝਣ ਦੀ ਕੋਸ਼ਿਸ਼ ਕੀਤੀ ਹੈ। I hope ਤੁਹਾਨੂੰ ਬਹੁਤ ਕੁਝ ਸਮਝ ਆਇਆ ਹੋਊਗਾ। ਜੇ ਤੁਸੀਂ ਚੈਨਲ ਤੇ ਪਲੀਜ਼ ਨਵੇਂ ਹੋ ਤਾਂ ਮੈਂ ਦੁਬਾਰਾ ਕਹਿ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਐਂਡ ਇੱਕ ਲਾਸਟ ਤੇ thanks ਦੀ ਆਪਸ਼ਨ ਹੁੰਦੀ ਹੈ, ਜਿਹਦੇ ਨਾਲ ਤੁਸੀਂ ਮੇਰੀ ਹੈਲਪ ਵੀ ਕਰ ਸਕਦੇ ਹੋ। ਕੋਈ ਤੁਸੀਂ ਦਸਵੰਧ ਕੱਢਣਾ ਚਾਹੁੰਦੇ ਹੋ ਜਾਂ ਕਿਸੇ ਵੀ ਢੰਗ ਦੇ ਨਾਲ ਸੇਵਾ ਕਰਨਾ ਚਾਹੁੰਦੇ ਹੋ, ਤਾਂ ਮੈਨੂੰ thanks ਦੇ ਨਾਲ ਤੁਸੀਂ ਥੋੜ੍ਹੀ ਬਹੁਤੀ ਮਾਇਆ ਵੀ ਸੈਂਡ ਕਰ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।